ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ। ਅੱਜ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਏ ਕੰਟੀਨਿਊ, ਬਹੁਤ ਸੋਹਣੇ ਸੂਟ ਹੋਣਗੇ ਤੇ ਭੈਣਾਂ ਦੇ ਪਸੰਦ ਵੀ ਆਉਣਗੇ। ਤੇ ਫਟਾਫਟ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਆਪਣੇ ਚੈਨਲ ਤੇ ਨਵੇਂ ਆ ਜੀ। ਪਲੀਜ਼ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਜੀ ਤੁਹਾਡੇ ਕੋਲੇ, ਕਿਉਂਕਿ ਨਵੀਂ ਵੀਡੀਓ ਪਹੁੰਚਦੀ ਰਿਹਾ ਕਰੂ। ਆਪਾਂ ਡੇਲੀ ਨਵੀਂ ਵੀਡੀਓ ਪਾਉਂਦੇ ਹਾਂ। ਤੇ ਅੱਜ ਆਪਾਂ ਜਿਹੜੇ ਪਿਓਰ ਪਸ਼ਮੀਨੇ ਦੇ ਸੂਟ ਲੈ ਕੇ ਆਏ ਜੀ, ਸਾਰੇ ਆਪਣੇ ਕੋਲੇ ਪਿਓਰ ਪਸ਼ਮੀਨੇ ਦੇ ਹੋਣਗੇ ਸੂਟ ਤੇ ਬਹੁਤ ਸੋ ਕੁਛ ਮਿਲੂ ਮਿਲੂਗਾ ਤੁਹਾਨੂੰ ਜੀ, ਵੇਖਣ ਨੂੰ ਮਿਲੂਗਾ ਇਸ ਵੀਡੀਓ ਦੇ ਵਿੱਚ। ਤੇ ਜਿਹੜੇ ਆਪਾਂ ਪ੍ਰਾਈਸ ਮੈਂਸ਼ਨ ਕਰਦੇ ਜੀ, ਫਸਟ ਸੂਟ ਪਸ਼ਮੀਨੇ ਦੇ ਵਿੱਚ ਦਿਖਾ ਦਿੰਦੇ ਤੇ ਆਪਾਂ ਵਿਸਕੋਸ ਔਰਗੰਜਾ ਦੇ ਵਿੱਚ, ਤੇ ਸਾਰੇ ਕਲਰ ਤੁਹਾਨੂੰ ਦਿਖਾ ਦਿੰਦੇ ਆ। ਆਪਣੇ ਕੋਲੇ ਬਲੈਕ ਕਲਰ ਹੈ ਜੀ, ਤੇ ਇਹ ਵੀ ਆਪਣੇ ਕੋਲੇ ਪਿਓਰ ਵਿਸਕੋਸ ਔਰਗੰਜਾ, ਤੇ ਜਿਹੜਾ ਫਰੋਜੀ ਕਲਰ ਦਾ ਇਹ ਵੀ ਆਪਣੇ ਕੋਲੇ ਜੀ ਪਿਓਰ ਵਿਸਕੋਸ ਔਰਗੰਜਾ ਜੀ। ਦੇਖੋ ਜੀ, ਬਹੁਤ ਸੌਫਟ ਕੱਪੜਾ, ਤੇ ਇਹਦੇ ਨਾਲ ਦੇ ਆਪਾਂ ਡਿਜ਼ਾਈਨ ਜੀ ਚਾਰ ਸੂਟ ਤਿਆਰ ਕੀਤੇ। ਹਾਂ, ਬਰਾਊਨ ਕਲਰ ਦਾ ਸੂਟ ਆ ਗਿਆ ਜੀ। ਦੇਖੋ ਜੀ, ਬਹੁਤ ਸੋਹਣਾ ਬਣਿਆ ਹੋਇਆ ਵਿਸਕੋਸ ਔਰਗੰਜਾ, ਪਿਓਰ ਵਾਲੀ ਜਿਹੜੀ ਔਰਗੰਜਾ ਉਹਦੇ ਵਿੱਚ ਸੂਟ ਰੈਡੀ ਕੀਤਾ ਆਪਾਂ। ਇਹਦੇ ਵਿੱਚ ਆਪਾਂ ਜਿਹੜਾ ਸੂਟ ਬਹੁਤ ਸੋਹਣੇ ਲੱਗ ਰਹੇ ਆ। ਇਹਦੇ ਵਿੱਚ ਸੂਟ ਆਪਾਂ ਕਾਫੀ ਤਿਆਰ ਕੀਤੇ ਸੀ ਪਹਿਲਾਂ ਵੀ, ਆਪਾਂ ਚਾਰ ਸੂਟ ਹੀ ਪਹਿਲਾਂ ਕੀਤੇ ਸੀ ਤੇ ਭੈਣਾਂ ਦੇ ਬਹੁਤ ਪਸੰਦ ਆਏ ਜੀ। ਆਪਾਂ ਇਹ ਜਿਹੜੇ ਚਾਰ ਸੂਟ ਹੀ ਆਪਾਂ ਹੁਣ ਤਿਆਰ ਕੀਤੇ ਆ। ਸੌਫਟ ਵੀ ਕੱਪੜਾ ਬਹੁਤ ਹੈ। ਆਪਾਂ ਜੀ ਪਿਓਰ ਪਸ਼ਮੀਨੇ ਤੇ ਕੀਤਾ ਹੋਇਆ ਤੇ ਪ੍ਰਾਈਸ ਤੋਂ ਆਪਾਂ ਮੈਂਸ਼ਨ ਕਰਤਾ, ਸੋਲਾਂ ਸੌ ਪ੍ਰਾਈਸ ਦਾ ਸੂਟ ਹੈ ਜੀ। ਇਹ ਵਿਦ ਵਰਕ ਤੇ ਵਿਦ ਸਟੱਫ ਹੈ ਜੀ। ਐਵੇਂ ਨਾ ਸਮਝੋ ਭੈਣਾਂ, ਕਈ ਵਾਰ ਸਮਝ ਲੈਂਦੀਆਂ ਵੀ ਇਕੱਲਾ ਵਰਕ ਦਾ ਰੇਟ ਹੈ ਜੀ, ਵਰਕ ਦਾ ਰੇਟ ਨਹੀਂ। ਹੋਰ ਜੀ ਆਪਾਂ ਵੀਡੀਓ ਕਰਿਆ ਤੁਹਾਨੂੰ ਤੁਹਾਨੂੰ ਸੂਟ ਜੀ ਬਹੁਤ ਪਸੰਦ ਆਊਗਾ। ਦੇਖੋ ਜੀ, ਬਹੁਤ ਹੀ ਸੋਹਣਾ ਜੀ, ਨੋਕ ਵਾਲੀ ਜੁੱਤੀ ਨਾਲ ਤਾਂ ਚਾਰ ਚੰਦ ਲੱਗੇ ਹੋਏ ਸੂਟ ਨੂੰ ਜੀ। ਤੇ ਲਓ ਜੀ, ਤੁਹਾਨੂੰ ਇੱਕ ਗੁਲਾਬ ਦਾ ਸੂਟ ਦਿਖਾਉਂਦੇ ਹਾਂ ਤੇ ਆਪਾਂ ਇਹਦਾ ਪ੍ਰਾਈਸ ਮੈਂਸ਼ਨ ਕਰਤਾ। ਭੈਣ ਬੁਟੀਕ ਵਾਲੀ ਨੇ ਆਪਣਾ ਸੂਟ ਰੈਡੀ ਕਰਵਾਇਆ ਸੀ ਤੇ ਉਹ ਭੈਣ ਵੀਡੀਓ ਭੇਜੀ ਸੀ ਭੈਣ ਨੇ ਆਪਣੇ ਕੋਲ। ਦੇਖੋ, ਸੂਟ ਬਹੁਤ ਸੋਹਣਾ ਲੱਗ ਰਿਹਾ। ਭੈਣ ਨੇ ਵੀ ਆਪਣੇ ਆਪਦੇ ਪੇਜ ਤੇ ਪਾਈ ਹੋਈ ਵੀਡੀਓ ਹੈ। ਦੇਖੋ ਜੀ, ਬਹੁਤ ਸੋਹਣਾ ਸੂਟ ਲੱਗ ਰਿਹਾ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਬਣਿਆ ਹੋਇਆ, ਜਿਹੜਾ ਕਲਰ ਕੰਟਰਾਸਟ ਬਣਿਆ ਹੋਇਆ। ਦੇਖੋ ਜੀ, ਤੇ ਪ੍ਰਾਈਸ ਬਹੁਤ ਘੱਟ ਹੈ ਜੀ, ਪੰਜਾਹ ਪਰਸੈਂਟ ਡਿਸਕਾਉਂਟ ਤੇ ਸੂਟ ਲਾਏ ਸੀ ਜੀ ਅੱਜ ਵਾਲੇ ਆਪਾਂ। ਇਹ ਆਪਾਂ ਕਰੇਬ ਦੇ ਵਿੱਚ ਕੀਤਾ ਹੋਇਆ ਚੌਦਾਂ ਸੌ ਦਾ ਵਿਦ ਪੌਂਚਾ ਤੇ ਵਿਦ ਸਟੱਫ, ਇਹ ਚੌਦਾਂ ਸੌ ਦਾ ਬਣਿਆ ਹੋਇਆ। ਤੁਸੀਂ ਇਹਨੂੰ ਕਿਸੇ ਵੀ ਕਲਰ, ਕਿਸੇ ਵੀ ਕੱਪੜੇ ਤੇ, ਫੈਬਰਿਕ ਤੇ ਕਸਟਮਾਈਜ਼ ਕਰਵਾ ਸਕਦੇ ਆ। ਇਹਦਾ ਪ੍ਰਾਈਜ਼ ਉੱਦਾਂ ਹੀ ਦੱਸਿਆ ਜਾਊਗਾ। ਆਪਾਂ ਜਿਹੜਾ ਫੈਬਰਿਕ ਦਿਖਾਇਆ ਹੋਇਆ ਉਸੇ ਫੈਬਰਿਕ ਦੇ ਆਪਾਂ ਮੁਤਾਬਕ ਆਪਾਂ ਕੀਤਾ ਹੋਇਆ। ਜਿਹੜਾ ਫੈਬਰਿਕ ਲਾਉਂਦੇ ਉਸੇ ਹਿਸਾਬ ਨਾਲ ਆਪਾਂ ਇਹਦਾ ਰੇਟ ਦੱਸਦੇ ਹਾਂ। ਇਹਦਾ ਉੱਨੀ ਸੌ ਜੀ ਬਣਿਆ ਹੋਇਆ, ਬਾਕੜਾ ਦਾ ਸੂਟ ਆ। ਤੇ ਇਹ ਆਪਾਂ ਜਿਹੜੀ ਚੈੱਕ ਵਾਲੀ ਵਿਸਕੋ ਸੌਰੀ ਸੂਈ ਮੁਈ ਚੈੱਕ ਵਾਲੀ ਜੋਰਜੱਟ ਤੇ ਆਪਾਂ ਰੈਡੀ ਕੀਤਾ ਮੈਚਿੰਗ ਸੂਟ, ਤੇ ਇਹਦਾ ਪ੍ਰਾਈਸ ਤੁਸੀਂ ਦੇਖ ਹੀ ਰਹੇ ਹੋ, ਉੱਨੀ ਸੌ ਦਾ ਸੂਟ ਹੈ ਜੀ। ਤੇ ਵਰਕ ਚੈੱਕ ਕਰ ਲਓ, ਫਿਨਿਸ਼ਿੰਗ ਚੈੱਕ ਕਰੋ ਜੀ, ਬਹੁਤ ਸੋਹਣੀ ਫਿਨਿਸ਼ਿੰਗ ਆਈ ਹੋਈ ਆ। ਆਪਣਾ ਜੀ ਬਾਗ ਕਢਾਈ ਦਾ ਸੂਟ ਜੀ, ਕਿਸੇ ਵੀ ਕਲਰ ਤੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਆ। ਤੇ ਆਪਾਂ ਨੇ ਮੈਚਿੰਗ ਸੂਟ ਕੀਤਾ ਸੀ।
ਤੇ ਨੈਕਸਟ ਸੂਟ ਆ ਗਿਆ ਜੀ ਆਪਣੇ ਕੋਲੇ, ਪਿੱਕ ਇਹਦੀ ਰੌਕਟ ਦਾ ਸੂਟ ਜੀ, ਇੱਕ ਆਪਾਂ ਬਲੈਕ ਕੀਤਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਆ ਕਰੋ ਆਪਦੇ ਫਰੈਂਡਸ ਨੂੰ, ਆਪਦੇ ਰਿਸ਼ਤੇਦਾਰਾਂ ਨੂੰ, ਆਪਦੇ ਭੈਣ ਭਰਾ ਨੂੰ, ਕਿਸੇ ਨੂੰ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਵੀ ਹੋਰ ਵੀ ਭੈਣਾਂ ਦਾ ਫਾਇਦਾ ਹੋ ਸਕੇ। ਤੇ ਜਿਹੜੇ ਆਪਾਂ ਪੰਜਾਹ ਪਰਸੈਂਟ ਤੇ ਡਿਸਕਾਊਂਟ ਪਹਿਲਾਂ ਵੀ ਆਪਾਂ ਦਿੱਤਾ ਸੀ, ਪੰਜਾਹ ਪਰਸੈਂਟ ਡਿਸਕਾਊਂਟ ਹੀ ਆਪਾਂ ਇਸ ਵੀਡੀਓ ਦੇ ਵਿੱਚ ਦਿੱਤਾ ਹੋਇਆ, ਤੇ ਇਹ ਵੀਡੀਓ ਆਪਾਂ ਪੰਜਾਹ ਪਰਸੈਂਟ ਡਿਸਕਾਊਂਟ ਸਰਦੇ ਸਰਦੇ ਦਿੰਦੇ ਰਵਾਂਗੇ। ਤੇ ਤੁਸੀਂ ਇਵੇਂ ਦੇ ਸੂਟ ਆਪਣੇ ਤੋਂ ਖਰੀਦਦੇ ਰਹੋ ਤੇ ਬਹੁਤ ਪ੍ਰਾਈਜ਼ ਬਹੁਤ ਜਾਇਜ਼ ਹੁੰਦਾ। ਇੱਕ ਸੂਟ ਤੁਸੀਂ ਜ਼ਰੂਰ ਖਰੀਦੋ ਜੀ, ਤੇ ਕਿਸੇ ਸੂਟ ਦੇ ਕੱਪੜੇ ਦਾ, ਫੈਬਰਿਕ ਦਾ ਲਾਂਭਾ ਨਹੀਂ ਆਊਗਾ। ਆਪਣੇ ਸੂਟ ਬਹੁਤ।